ਅੱਜ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਲਗਾਤਾਰ ਸੈਮੀਨਾਰ ਕੀਤਾ ਜਾ ਰਿਹਾ। ਬੁੱਢੇ ਦਰਿਆ ਦਾ ਇਸ਼ੂ ਜਿਹੜਾ ਲਗਾਤਾਰ ਲਮਕਦਾ ਨਜ਼ਰ ਆ ਰਿਹਾ, ਉਸ ਨੂੰ ਲੈ ਕੇ ਅੱਜ ਬੁੱਧੀਜੀਵੀ ਅਤੇ ਰਾਜਨੀਤਿਕ ਲੋਕ ਹਰ ਕਿਸੇ ਵਰਗ ਦੇ ਜਿਹੜਾ ਇਕੱਠ ਕੀਤਾ ਗਿਆ। ਸਾਡੇ ਨਾਲ ਪ੍ਰਗਟ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਆ। ਪ੍ਰਗਟ ਸਿੰਘ ਜੀ, ਅੱਜ ਇਕੱਠੇ ਹੋਏ ਹੋ ਪਾਣੀ ਦੇ ਮੁੱਦੇ ਲੈ ਕੇ, ਕਾਲੇ ਪਾਣੀ ਦੇ ਮੁੱਦੇ ਲੈ ਕੇ, ਕੀ ਕਹਿਣਾ ਚਾਹੋਗੇ?
ਦੇਖੋ, ਸੀਰੀਅਸ ਇਸ਼ੂ ਆ। ਮੈਨੂੰ ਲੱਗਦਾ ਇਹ ਕੋਈ ਕਿਸੇ ਪੋਲੀਟੀਕਲ ਐਂਗਲ ਨਾਲ ਨਹੀਂ ਹੈਗਾ ਔਰ ਮੈਂ ਤਾਂ ਇਹਨਾਂ ਦਾ ਰਾਦਰ ਧੰਨਵਾਦ ਕਰਦਾ ਜਿਹੜਾ ਇਹ ਕਾਣੇ ਪਾ- ਕਾਲੇ ਪਾਣੀਆਂ ਦਾ ਜਿਹੜਾ ਮੋਰਚਾ ਆਰਗੇਨਾਈਜੇਸ਼ਨ ਦਾ, ਕਿ ਜਿਨ੍ਹਾਂ ਨੇ ਇੰਨੇ ਸੀਰੀਅਸ ਐਫਰਟ ਕਰਕੇ ਇਹਨੂੰ, ਕਿਉਂਕਿ ਦੇਖੋ ਇਹ ਜਿੰਨਾ ਚਿਰ ਪਬਲਿਕ ਆਵਾਜ਼ ਨਹੀਂ ਬਣਦਾ ਓਨਾ ਚਿਰ ਸ਼ਾਇਦ ਇਹ ਪੋਸੀਬਲ ਨਹੀਂ ਹੈਗਾ, ਕਿਉਂਕਿ ਸਰਕਾਰਾਂ ਦੇ ਉੱਤੇ ਕਈ ਵਾਰੀ ਕੰਨ ਤੇ ਜੂੰ ਨਹੀਂ ਸਰਕਦੀ। ਮੈਂ ਇਹ ਨਹੀਂ ਕਹਿੰਦਾ ਕਿ ਪਿਛਲੀ ਸਰਕਾਰ ਨੇ ਬਹੁਤ ਕੁਝ ਕੀਤਾ, ਪਰ ਇਹਦੇ ਤੇ ਓਵਰਆਲ ਕੰਮ ਕਰਨ ਦੀ ਜ਼ਰੂਰਤ ਹੈਗੀ ਆ। ਸੋ ਇਹਦੇ ਵਿੱਚ ਟੈਕਨੋਕਰੈਟਸ ਵੀ ਨਾਲ ਲੈ ਕੇ ਜੋ ਇਹਦਾ ਲੌਂਗ ਟਰਮ ਸੋਲੂਸ਼ਨ ਹੈਗਾ, ਜਿੰਨੇ ਵੀ ਪੈਸੇ ਮਰਜ਼ੀ ਲੱਗ ਜਾਣ, ਕਿਉਂਕਿ ਅਲਟੀਮੇਟਲੀ ਟੈਕਸ ਪੇਅਰ ਦਾ ਪੈਸਾ ਜਦੋਂ ਚੰਗੀ ਚੀਜ਼ ਤੇ ਲੱਗਦਾ ਤਾਂ ਫਿਰ ਮੈਨੂੰ ਲੱਗਦਾ ਕੋਈ ਦੋ ਚਾਰ ਸੜਕਾਂ ਨਾ ਵੀ ਬਣਾਈਏ ਤਾਂ ਕੋਈ ਰੌਲਾ ਨਹੀਂ ਹੈ। ਕੱਲ੍ਹ ਤਾਂ ਸਿਰਫ ਸੁਹਿਰਦਤਾ ਦੀ ਜ਼ਰੂਰਤ ਹੈਗੀ ਆ ਵੀ ਹਾਂ ਵੀ Punjab ਹਮੇਸ਼ਾ ਸਾਫ਼ ਸੁਥਰੀ ਹਵਾ, ਸਾਫ਼ ਸੁਥਰਾ ਪਾਣੀ ਤੇ ਉਪਜਾਊ ਮਿੱਟੀ, ਲੇਕਿਨ ਹੁਣ ਅਸੀਂ ਸਾਰਾ ਕੁਝ ਪੋਲਿਊਟ ਕਰਕੇ ਬੈਠ ਗਏ, ਜਿਹਦਾ ਨੁਕਸਾਨ ਇਹ ਹੋ ਰਿਹਾ ਕਿ Punjab ਦੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਜਾਂ ਜਿਹੜੀ ਆਹ ਪੀੜ੍ਹੀ ਚੱਲ ਰਹੀ ਆ, ਬਹੁਤ ਜ਼ਿਆਦਾ ਬਿਮਾਰੀਆਂ ਦਾ ਸ਼ਿਕਾਰ ਹੋ ਰਹੀ ਆ। ਤੇ ਜੇ ਅਸੀਂ ਬਿਮਾਰ ਹੀ ਹੋ ਗਏ ਤਾਂ ਫਿਰ ਅਸੀਂ ਇਹੋ ਜਿਹੇ ਸਿਸਟਮ ਤੋਂ ਕੀ ਲੈਣਾ ਹੈ?
ਵਿਧਾਨ ਸਭਾ ਦੀ ਕਮੇਟੀ ਵੀ ਬਣੀ ਹੋਈ ਹੈ। ਵਿਧਾਨ ਸਭਾ ਦੇ ਵਿੱਚ ਆਏ ਦਿਨ ਕੋਈ ਮੁੱਦਾ ਉੱਠਦਾ ਬੁੱਢੇ ਦਰਿਆ ਦੇ ਨਾਲ ਸੰਬੰਧਿਤ ਹੀ ਹੁੰਦਾ, ਭਾਵੇਂ ਮਨਪ੍ਰੀਤ ਇਆਲੀ ਚੱਕਣ ਜਾਂ ਗੁਰਪ੍ਰੀਤ ਗੋਗੀ ਚੱਕਣ। ਗੁਰਕੀ ਗੁਰਪ੍ਰੀਤ ਗੋਗੀ ਨੇ ਤਾਂ ਸਾਫ਼ ਤੌਰ ਤੇ ਕਿਹਾ ਕਿ ਐਸਟੀਪੀ ਪਲਾਂਟ ਕੰਮ ਨਹੀਂ ਕਰ ਰਹੇ, ਪੋਲਿਊਸ਼ਨ ਕੰਟਰੋਲ ਬੋਰਡ ਨਹੀਂ ਕੰਮ ਕਰ ਰਿਹਾ।
ਉਹਨਾਂ ਨੇ ਤਾਂ ਉਹਨਾਂ ਨੇ ਤਾਂ ਆਪਣਾ ਉਹ ਜਿਹੜਾ ਪੱਥਰ ਜਿਹਾ ਉਹ ਵੀ ਤੋੜਿਆ ਹੈਗਾ।
ਉਹਨਾਂ ਦੇ ਹੂੰ
ਸੋ ਮੈਨੂੰ ਲੱਗਦਾ ਸਾਨੂੰ ਅਕ੍ਰੋਸ ਦਾ ਪਾਰਟੀ ਲਾਈਨ ਇਹਦੇ ਤੇ ਸੁਹਿਰਦਤਾ ਦੀ ਜ਼ਰੂਰਤ ਹੈਗੀ ਆ ਔਰ ਵਿਲ ਨਾਲ ਕਰਨ ਦੀ ਜ਼ਰੂਰਤ।
ਹੂੰ
ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਅਸੀਂ ਇਹਨੂੰ ਠੀਕ ਨਹੀਂ ਕਰ ਸਕਦੇ, ਠੀਕ ਕਰ ਸਕਦੇ ਹਾਂ, ਪਰ ਸਾਨੂੰ ਇਹ ਜਿਹੜੀਆਂ, ਕਿਉਂਕਿ ਇਹ ਸਭ ਤੋਂ ਜਿਹੜੀ ਕੁਦਰਤੀ ਜਿਹੜਾ ਸਰੋਤ ਹੈ ਇਹ ਸਾਡੇ ਲਈ ਬਹੁਤ ਇੰਪੋਰਟੈਂਟ ਹੈ, ਹਿਊਮਨ ਬੀਇੰਗ ਲਈ ਬਹੁਤ ਇੰਪੋਰਟੈਂਟ ਹੈ।
ਹੂੰ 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 ਸਰੋਤਾ ਹੂੰ ਹੂੰ
ਬਹੁਤ ਦੇਸ਼ ਇਹੋ ਜਿਹੇ ਹੈਗੇ ਆ ਜਿਨ੍ਹਾਂ ਕੋਲ ਪਾਣੀ ਦੀ ਕਮੀ ਆ, ਲੇਕਿਨ ਸਾਡੇ ਕੋਲ ਪਾਣੀ ਸਫੀਸ਼ੀਐਂਟ ਹੈਗਾ, ਲੇਕਿਨ ਅਸੀਂ ਉਹਨੂੰ ਠੀਕ ਤਰ੍ਹਾਂ ਵਰਤ ਲਈਏ ਤੇ ਉਹਨੂੰ ਰਾਈਟ ਡਾਇਰੈਕਸ਼ਨ ਦੇ ਵਿੱਚ ਲੈ ਕੇ ਜਾਈਏ ਤਾਂ ਹੀ ਅਸੀਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਰਵਾਈਵ ਜਿਹੜਾ ਉਹ ਕਰ ਸਕਾਂਗੇ।
ਹੂੰ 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 congress ਓਪੋਜੀਸ਼ਨ ਵੀ ਹੈਗੀ ਆ ਪਾਰਲੀਮੈਂਟ ਦੇ ਵਿੱਚ ਵੀ, ਕੀ ਪਾਰਲੀਮੈਂਟ 'ਚ ਨਹੀਂ ਲੱਗਦਾ ਮਸਲਾ ਚੱਕਣਾ ਚਾਹੀਦਾ ਕਿ ਵੱਡਾ ਕਹਿ ਸਕੀਏ ਇੱਕ ਇੱਕ ਵੱਡਾ ਇਸ਼ੂ ਆ ਰਾਜਸਥਾਨ ਦਾ ਵੀ?
ਡੈਫੀਨੇਟਲੀ ਅਸੀਂ ਆਪਣੇ ਅਸੀਂ ਆਪਣੇ ਐਮ ਐਲ ਏ ਅਸੀਂ ਆਪਣੇ ਐਮ ਐਲ ਏਜ਼ ਨੂੰ ਵੀ ਔਰ ਐਮ ਪੀਜ਼ ਨੂੰ ਵੀ ਜਿਹੜਾ ਆਗਾਹ ਕਰਾਂਗੇ।
ਹੂੰ ਹੂੰ
ਵੈਸੇ ਤਾਂ ਉਹ ਆਗਾਹ ਹੈਗੇ ਆ, ਹੁਣ ਸਾਡੇ ਪ੍ਰਧਾਨ ਸਾਹਿਬ ਨੇ ਰਾਜਾ ਵੜਿੰਗ ਜੀ, ਉਹ ਲੁਧਿਆਣੇ ਦੇ ਐਮ ਪੀ ਹੈਗੇ ਆ।
ਹੂੰ ਹੂੰ ਬਿਲਕੁਲ।
ਸੋ ਮੈਨੂੰ ਲੱਗਦਾ ਕਿ ਹੋਪਫੁਲੀ ਉਹ ਜਿਹੜਾ ਆ ਉੱਥੇ ਲੋਕ ਸਭਾ ਦੇ ਵਿੱਚ ਇਸ ਇਸ਼ੂ ਨੂੰ ਉਠਾਉਣਗੇ ਔਰ ਜਿਹੜੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ ਸਰਕਾਰ ਦੇ ਨਾਲ ਚੱਲ ਕੇ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਕਿ ਮਤਲਬ ਹਮੇਸ਼ਾ ਓਪੋਜੀਸ਼ਨ ਨੇ ਓਪੋਜੀਸ਼ਨ ਹੀ ਕਰਨੀ ਹੁੰਦੀ ਆ, ਪਰ ਜਿਹੜੇ ਲੋਕ ਇਸ਼ੂਜ਼ ਹੁੰਦੇ ਆ they are more important than the parties.
ਆਖਰੀ ਸਵਾਲ ਆ, ਕਹਿੰਦੇ ਕਿ ਬੰਨ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਬੰਨ ਲਗਾਇਆ ਜਾਵੇਗਾ। ਲੋਕ ਕਹਿੰਦੇ ਇਕੱਠੇ ਹੋ ਕੇ ਜੇ ਸਰਕਾਰਾਂ ਨਹੀਂ ਮਸਲੇ ਦਾ ਹੱਲ ਕਰਦੀਆਂ, ਅਸੀਂ ਇਕੱਠੇ ਨੂੰ, ਤੁਸੀਂ ਉਹ ਹੱਕ 'ਚ ਉਸ ਗੱਲ ਦੇ?
ਦੇਖੋ ਬੰਨ ਦੇਖੋ ਬੰਨ ਲਾਉਣ ਤੇ ਮੈਂ ਬਹੁਤਾ ਹੱਕ 'ਚ ਨਹੀਂ ਹੈ, ਕਿਉਂਕਿ ਉਹ ਫਿਰ ਅਨਾਰਕੀ ਹੋ ਜਾਂਦੀ ਆ।
ਹੂੰ ਹੂੰ
ਕਿਓਸ ਕ੍ਰੀਏਟ ਹੋ ਜਾਂਦਾ।
ਹੂੰ
ਕਿਓਸ ਦੇ ਵਿੱਚ ਕਿਸੇ ਨੂੰ ਵੀ ਫਾਇਦਾ ਨਹੀਂ ਹੋਣਾ।
ਹੂੰ ਸੋਲਿਊਸ਼ਨ ਲੱਭੋ।
ਆਪਾਂ ਇਹਦਾ ਸੋਲਿਊਸ਼ਨ ਲੱਭ ਲਈਏ। ਹਾਲਾਤ ਤਾਂ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਇਹੋ ਜਿਹੇ ਹੀ ਹੈਗੇ ਆ, ਕਿਉਂਕਿ ਜਦੋਂ ਕੋਈ ਸਰਕਾਰਾਂ ਕਰਨੋਂ ਹਟ ਜਾਂਦੀਆਂ ਤੇ ਫਿਰ ਲੋਕਾਂ ਦਾ ਜਿਹੜਾ ਪਾਰਾ ਆ ਉਹ ਇੰਨਾ ਕੁ ਚੜ੍ਹ ਜਾਂਦਾ ਤੇ ਫਿਰ ਉਹ ਕੋਸ਼ਿਸ਼ ਕਰਦੇ ਆ ਵੀ ਕੋਈ ਇਹੋ ਜਿਹਾ ਕੰਮ ਕਰੀਏ।
ਹੂੰ
ਪਰ ਮੈਨੂੰ ਲੱਗਦਾ ਡੈਮੋਕ੍ਰੈਟਿਕ ਵੇ ਦੇ ਵਿੱਚ ਰਹਿ ਕੇ ਹੀ ਸਾਨੂੰ ਜਿਹੜਾ ਆ ਉਹਦੇ 'ਤੇ ਐਕਟ ਕਰਨ ਦੀ ਜ਼ਰੂਰਤ ਹੈਗੀ।
ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ ਪ੍ਰਗਟ ਸਿੰਘ। ਤਾਂ ਸਿੱਧੇ ਤੌਰ ਤੇ ਅੱਜ ਪਾਣੀਆਂ ਦੇ ਮੁੱਦੇ ਨੂੰ ਲੈ ਕੇ, ਕਾਲੇ ਪਾਣੀ ਦੇ ਮੁੱਦੇ ਨੂੰ ਲੈ ਕੇ ਸੈਮੀਨਾਰ ਰੱਖਿਆ ਗਿਆ, ਜਿਸ ਵਿੱਚ ਮੁੱਖ ਰੂਪ ਦੇ ਵਿੱਚ ਬੁੱਢੇ ਦਰਿਆ ਦਾ ਮਸਲਾ ਜਿਹੜਾ ਕਿ ਜ਼ੋਰ ਸ਼ੋਰ ਦੇ ਨਾਲ ਚੱਕਿਆ ਗਿਆ। ਕੈਮਰਾ ਪਰਸਨ ਨਿਤਿਨ ਨਾਲ ਮੈਂ Daljit Singh, Living India News, Chandigarh.